ਨਾਲ ਹੀ ਉਸੇ ਕੰਧ ਤੇ ਇਹ ਪੀਰ ਪਗਮਰਾ ਦੀਆਂ ਫੋਟੋਆਂ ਲੱਗੀਆਂ ਨੇ ਸ਼ਿਵ ਭਗਵਾਨ ਦੀਆਂ ਫੋਟੋਆਂ ਲੱਗੀਆਂ ਨੇ ਸਾਈਂ ਜੀ ਦੀਆਂ ਫੋਟੋਆਂ ਲੱਗੀਆਂ ਨੇ ਆਖਰਕਾਰ ਇੰਨਾਂ ਵੱਲ ਲੋਕਾਂ ਦਾ ਧਿਆਨ ਕਿਉਂ ਨਹੀਂ ਹੈ ਕੀ ਪੰਜਾਬ ਦੇ ਵਿੱਚ ਇਹ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਦਸਾ ਪਾਸ਼ਾ ਜੀ ਦੀ ਤਸਵੀਰ ਤੁਹਾਡਾ ਫਰਜ਼ ਨਹੀਂ ਬਣਦਾ ਕਿ ਟਵਾ ਦੇਣੀ ਚਾਹੀਦੀਆਂ ਜੀ ਭਾਈ ਪਹਿਲਾਂ ਜੇ ਨਿੱਜੀ ਕਾਰਬਨ ਦੁਕਾਨਾਂ ਹੈ ਇਹਨੂੰ ਛੇੜ ਨਹੀਂ ਸਕਦੇ ਸਰਕਾਰੀ ਦੁਕਾਨਾਂ ਗਿਆ ਜੇ ਇਹ ਜਿਹੜਾ ਜਿਹੜਾ ਤੁਸੀਂ ਫੁੱਟਪਾਥ ਤੇ ਮੋੜ ਰੱਖਿਆ ਵੀ ਕਾਰਕਸ਼ੀ ਦੀ ਜਗ੍ਹਾ ਇੱਥੇ ਮੋੜ ਲਾ ਲੱਗੇ ਨਹੀਂ ਸੋਚਿਆ ਜੀ ਨਹੀਂ ਸਾਰੀ ਦੁਨੀਆ ਲਾਂਡੇ ਸਮਾਨਾ ਹੀ ਕੱਲੇ ਥੋੜਾ ਲਾਂਡੇ ਦੁਨੀਆ ਕੂਟਸ਼ਾਰ ਮਾਰੇਗੀ ਤੁਸੀਂ ਤਾਂ ਨੀ ਨਾ ਮਾਰੋ ਭਾਜੀ ਜਿਹੜੀ ਚੀਜ਼ ਗਲਤ ਹੁੰਦੀ ਦੇਖਦੇ ਉਹਦੇ ਪਿੱਛੇ ਆਵਾਜ਼ ਤਾਂ ਚਿਕਣੀ ਬਣਦੀ ਹੈ ਨਾ ਕੋਈ ਕੰਪਲੇਂਟ ਤਾਂ ਕਰ ਸਕਦੇ ਸੀ ਤੁਸੀਂ ਲਾ ਦਿਓ ਭਾਜੀ ਅਸੀਂ ਅਸੀਂ ਤਾਂ ਵੀ ਕੋਈ ਬੰਦਾ ਸਾਰਾ ਠੇਕਾ ਅਸੀਂ ਨਹੀਂ ਲਿਤਾ ਸਮਾਜ ਨੂੰ ਵੀ ਜਾਗਣ ਦੀ ਲੋੜ ਆ ਜੇ ਤੁਹਾਨੂੰ ਪਤਾ ਹੈਗਾ ਚਿਕਨ ਦੀ ਦੁਕਾਨੋਂ ਦੇ ਬਾਅਦ ਪਰਮਾਤਮਾ ਦੀਆਂ ਰੱਬ ਦੀਆਂ ਸਾਰੇ ਧਰਮਾਂ ਦੀਆਂ ਬੋਰਡਾਂ ਲੱਗੀਆਂ ਤੁਹਾਡਾ ਫਰਜ਼ ਦਰੋਂ ਉਤਰ ਗਿਆ ਵੀਡੀਓ ਗੰਦ ਤੁਹਾਡੀ ਗੰਦ ਤੁਹਾਡੀ ਨਹੀਂ ਗੰਦ ਸਾਡੀ ਹੈ ਵੀਡੀਓ ਕੀ ਦੇਖਣ ਵਾਲਾ ਕੀ ਕਹੂਗਾ ਮੇਰੀ ਗਮੇਂ ਦੀ ਸੁਣਿਓ ਇਨਸਾਨੀਅਤ ਦੇ ਨਾਤੇ ਤੁਹਾਨੂੰ ਪੁੱਛਣਾ ਦੇਖਣ ਵਾਲਾ ਕੀ ਕਹੂਗਾ ਕੇਤ ਨਹੀਂ ਕਹੇਗਾ ਮੀਟ ਦੀ ਦੁਕਾਨ ਦਾ ਮੂੰਹ ਹੋਵੇਗਾ ਮੀਟ ਦੀ ਦੁਕਾਨ ਤੇ ਲੱਗੇ ਲੋਕ ਵੀ ਬਿਲਕੁਲ ਅਵੇਰ ਨਹੀਂ ਹੋ ਰਹੇ ਅਸੀਂ ਅੱਗੇ ਸਾਹਮਣੇ ਉਤਰਵਾ ਕੇ ਗਏ ਆ ਉਹਨਾਂ ਨੂੰ ਕਿਸੇ ਨੇ ਵੀਡੀਓ ਬਣਾ ਕੇ ਪਾ ਦਿੱਤੀ ਜੀ ਚਿਕਨ ਦੀ ਦੁਕਾਨ ਦੇ ਬਾਹਰ ਆਹ ਦੇਖੋ ਇੱਥੇ ਸ਼ਰਮਸਾਰ ਹੋ ਗਏ ਕਿ ਨਾਲ ਆਂਡਾ ਮੀਂਡ ਚਿਕਨ ਵੀ ਕਿਦਾ ਲੋਕੀ ਸ਼ਰਾਬ ਪੀਂਦੇ ਨੇ ਮਗਰ ਭਗਵਾਨਾਂ ਦੀ ਫੋਟ ਵਾਲੇ ਕਿੱਥੇ ਤਾਰੂ ਪੀਂਦੇ ਆਂ ਅਸੀਂ ਭਾਜੀ ਚਿਕਨ ਖਾਂਦੇ ਆ ਤੁਹਾਡੇ ਸਾਹਮਣੇ ਮਨਾ ਕੀਤਾ ਉਹਨੂੰ ਮੈਂ ਕਿੱਥੇ ਰੱਖ ਕੇ ਖਾਂਦੇ ਸਿੱਧਿਓ ਆਪਣੇ ਮੂੰਹ ਹਾਂਜੀ ਇੱਥੇ ਇੱਥੇ ਲੋਕ ਦਾਰੂ ਚਿਕਨ ਵੀ ਪੀਂਦੇ ਆ ਖਾਂਦੇ ਜੀ ਹਾਂਜੀ ਇਹ ਬਹੁਤ ਬਣੀ ਜਗੀ ਬੋਈ ਆ ਅਸੀਂ ਫੋਟੋ ਹਾਂਜੀ ਰੇਡੀ ਦੀ ਨਹੀਂ ਗੱਲ ਕਰ ਰਹੇ ਹਾਂ ਨਹੀਂ ਆ ਬਰ ਫੋਟੋ ਵਰਗਾ ਨਾ ਪ੍ਰਾਣੀਆ ਨਾ ਤੇ ਆਪਾਂ ਨੂੰ ਵੀ ਹੱਥ ਲਉਣੀ ਚਾਹੀਦੀ ਆਪਾਂ ਇੱਥੇ ਭਾਗ ਚਿਕਨ ਕੋਈ ਨਾਂ ਨਹੀਂ ਦਿੰਦਾ ਕਿਉਂ ਉਹ ਕੌਣ ਆ ਮੈਨਾਂ ਲਾਇਆ ਸਾਡੇ ਮੈਂ ਤਾਂ ਫੇਰ ਕੋਈ ਨਹੀਂ ਲੈਈਆਂ ਸਾਡੇ ਤੇਰੇ ਕਰ ਲਈ ਫੋਟੋ ਮੈਂ ਕਿੰਨਾ ਨਹੀਂ ਲਈ ਜੀ ਖਤਰੀ ਜੀ ਅੱਜ ਇਹ ਬੇਅਦਬੀਆਂ ਦੇ ਮੁੱਦੇ ਹਾਲੇ ਵੀ ਨਹੀਂ ਰੋਕ ਰਹੇ ਗੱਲ ਅਸੀਂ ਗੁਰੂ ਨਗਰੀ ਅੰਮ੍ਰਿਤਸਰ ਦੀ ਕਰ ਰਹੇ ਆ ਜਿੱਥੇ ਲੋਕ ਸੜਕਾਂ ਤੇ ਬਾਥਰੂਮ ਕਰਦੇ ਨੇ ਕੂੜਾ ਸੁੱਟਦੇ ਨੇ ਉਹ ਲੋਕਾਂ ਨੂੰ ਹਟਾਉਣ ਦੇ ਬਜਾਏ ਸਮਝਾਉਣ ਦੇ ਬਜਾਏ ਉੱਥੇ ਪੀਰ ਪਗੰਮਰਾ ਦੀਆਂ ਤਸਵੀਰਾਂ ਲਗਾ ਦਿੱਤੀਆਂ ਜਾਂਦੀਆਂ ਨੇ ਤਾਂ ਜੋ ਉੱਥੇ ਕੋਈ ਲੋਕ ਬਾਥਰੂਮ ਨਾ ਕਰਨ ਪਹਿਲਾਂ ਤਾਂ ਇਹ ਤਸਵੀਰ ਦਿਖਾਈਏ ਪਹਿਲਾਂ ਤਾਂ ਬਾਹਰ ਤੁਸੀਂ ਦੇਖੋ ਇਹ ਤਾਜ਼ਾ ਸੂਰ ਜਿਹੜਾ ਇੱਥੇ ਮਿਲਦਾ ਹੈ ਸ਼ਿਕਾਰ ਲਿਖਿਆ ਹੋਇਆ ਹੈ ਸਾਫ਼ ਤੌਰ ਤੇ ਕਿ ਤਾਜ਼ਾ ਸ਼ਿਕਾਰ ਇੱਥੋਂ ਮਿਲੇਗਾ ਪਰ ਨਾਲ ਹੀ ਉਸੇ ਕੰਦ ਤੇ ਇਹ ਪੀਰ ਪਗਮਰਾ ਦੀਆਂ ਫੋਟੋਆਂ ਲੱਗੀਆਂ ਨੇ ਸ਼ਿਵ ਭਗਵਾਨ ਦੀਆਂ ਫੋਟੋਆਂ ਲੱਗੀਆਂ ਨੇ ਸਾਈਂ ਜੀ ਦੀਆਂ ਫੋਟੋਆਂ ਲੱਗੀਆਂ ਨੇ ਆਖਰਕਾਰ ਇਹਨਾਂ ਵੱਲ ਲੋਕਾਂ ਦਾ ਧਿਆਨ ਕਿਉਂ ਨਹੀਂ ਹੈ ਕੀ ਪੰਜਾਬ ਦੇ ਵਿੱਚ ਇਹ ਦੇਖ ਸਕਦੇ ਹੋ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਦਸਾ ਪਾਸ਼ਾਏ ਦੀ ਤਸਵੀਰ ਇਹ ਦਸਾ ਗੁਰੂਆਂ ਦੀ ਤਸਵੀਰ ਹੈ ਨਾਲ ਦੇ ਨਾਲ ਇੱਧਰ ਤੁਸੀਂ 크੍ਰਿਸਚੀਅਨ ਪਾਈਚਾਰੇ ਯਸੂ ਹੁਣਾ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਤੁਸੀਂ ਹਰ ਧਰਮ ਦੇ ਲੋਕ ਇੱਥੇ ਆਪਣੇ ਆਪਣੇ ਰੱਬ ਦੀ ਤਸਵੀਰ ਲਾਗੇ ਆ ਕਿ ਤਾਂ ਜੋ ਲੋਕ ਇੱਥੇ ਕੂੜਾ ਨਾ ਸਿੱਟਣ ਤੇ ਬਾਥਰੂਮਾਂ 'ਚ ਸਿੱਟਣ ਪਹਿਲਾਂ ਤਾਂ ਇਹ ਤਸਵੀਰਾਂ ਤੁਸੀਂ ਦੇਖੋ ਇਹ ਸਾਰੀਆਂ ਕੰਦ ਦੀਆਂ ਤੇ ਨਾਲ ਦੇ ਨਾਲ ਸਭ ਤੋਂ ਪਹਿਲਾ ਸਵਾਲ ਅਸੀਂ ਦੁਕਾਨਦਾਰ ਨੂੰ ਕਰਦੇ ਹਾਂ ਕਿ ਤੇ ਉਹਨੇ ਤਾਂ ਨਹੀਂ ਲਗਾਈ ਕਿ ਬਾਹਰ ਜਿਹੜਾ ਲੋਕ ਬਾਥਰੂਮ 'ਇਕ ਕੂੜਾ ਨਾ ਸਿੱਟਣ ਸੋ ਭਾਜੀ ਕੀ ਨਾਜੀ ਤੁਹਾਡਾ ਮੇਰਾ ਨਾਮ ਮੇੜੀ ਮੇੜੀ ਵੀ ਕਹਿੰਨ ਬਾਰ ਲਗਾ ਤੁਹਾਡਾ ਨਾਮ ਕੀ ਪੜੀ ਮੇਰਾ ਨਾਮ ਆਰਾਮ ਹੋ ਗਿਆ ਭਾਜੀ ਇਹ ਜਿਹੜੀਆਂ ਤਸਵੀਰਾਂ ਲੱਗੀਆਂ ਬਾਹਰ ਫੋਟੋਆਂ ਤੁਸੀਂ ਲਵਾਈਆਂ ਜੀ ਨਹੀਂ ਪਹਿਲਾਂ ਦੀ ਲੱਗੀਆਂ ਤੁਹਾਡਾ ਫਰਜ਼ ਨਹੀਂ ਬਣਦਾ ਕਿ ਹਟਵਾ ਦੇਣੀ ਚਾਹੀਦੀਆਂ ਜੀ ਭਾਜੀ ਪਹਿਲਾਂ ਦੀ ਲੱਗੀ ਕਾਰਬਿਸ਼ਨ ਦੁਕਾਨਾਂ ਹੈ ਇਹਨੂੰ ਛੇੜ ਨਹੀਂ ਸਕਦੇ ਸਰਕਾਰੀ ਦੁਕਾਨਾਂਆਂ ਹੈ ਜੇ ਇਹ ਜਿਹੜਾ ਜਿਹੜਾ ਤੁਸੀਂ ਫੁੱਟਪਾਥ ਤੇ ਬੋਰਡ ਰੱਖਿਆ ਵੀ ਕਾਰਬਿਸ਼ਨ ਦੀ ਜਗ੍ਹਾ ਇੱਥੇ ਬੋਰਡ ਲਾਣ ਲੱਗੇ ਨਹੀਂ ਸੋਚਿਆ ਜੀ ਨਹੀਂ ਸਾਰੀ ਦੁਨੀਆ ਲਾਣ ਦੀ ਸਮਾਨਾ ਹੀ ਇਕੱਲੇ ਥੋੜਾ ਲਾਣਦੇ ਦੁਨੀਆ ਖੂਨ ਚ ਛਾਲ ਮਾਰੇਗੀ ਤੁਸੀਂ ਤਾਂ ਨਹੀਂ ਨਾ ਮਾਰੋਗੇ ਭਾਜੀ ਦ ਤਾਨੂੰ ਚੰਗਾ ਲੱਗਦਾ ਮੀਟ ਦੀ ਦੁਕਾਨ ਠੀਕ ਆ ਤੁਸੀਂ ਲਿਖ ਕੇ ਲਗਾਇਆ ਚਕਾਰ ਮੇਰੀ ਬੇਨਤੀ ਸੁਣੋ ਪਾਜੀ ਪਹਿਲਾਂ ਨਹੀਂ ਲੱਗੀ ਆ ਮੈਂ ਤੁਹਾਨੂੰ ਇਹ ਨਹੀਂ ਕਹ ਰਿਹਾ ਤੁਸੀਂ ਲਾਈ ਆ ਲੇਕਿਨ ਇੱਕ ਚੀਜ਼ ਗਲਤ ਹੈਗੀ ਆਪਾਂ ਨੂੰ ਉਤਾਰ ਤੇ ਸਕਦੇ ਹਾਂ ਕਿ ਨਹੀਂ ਜਦੋਂ ਅਸੀਂ ਲਾਈ ਨਹੀਂ ਤੇ ਅਸੀਂ ਲਾਵਾਂਗੇ ਕਿਤਨਾ ਦੱਸੋ ਮਤਲਬ ਕਿ ਬੇਦ ਵੀ ਹੋਉਂਦੀ ਹੈ ਰੱਬ ਦੀ ਬੇਦ ਵੀ ਕਿਤਨਾ ਹੋਉਂਦੀ ਹੈ ਦੱਸੋ ਬੇਦ ਭਾਜੀ ਜਿਹੜੀ ਚੀਜ਼ ਗਲਤ ਹੁੰਦੀ ਦੇਖਦੇ ਉਹਦੇ ਪਿੱਛੇ ਆਵਾਜ਼ ਤੇ ਚਿਕਣੀ ਬਣਦੀ ਹੈ ਨਾ ਕੋਈ ਨਹੀਂ ਕੰਪਲੇਂਟ ਤਾਂ ਕਰ ਸਕਦੇ ਸੀ ਜੀ ਲਾ ਦਿਓ ਭਾਜੀ ਅਸੀਂ ਤਾਂ ਅਸੀਂ ਤਾਂ ਭਾਈ ਆਏ ਨਾਲ ਹੈ ਲੇਕਿਨ ਤੁਹਾਡਾ ਵੀ ਫਰਜ ਬੰਦਾ ਹੈ ਸਾਰਾ ਠੇਕਾ ਅਸੀਂ ਨਹੀਂ ਲਿੱਤਾ ਸਮਾਜ ਨੂੰ ਵੀ ਜਾਗਣ ਦੀ ਲੋੜ ਆ ਜੇ ਤੁਹਾਨੂੰ ਪਤਾ ਹੈਗਾ ਚਿਕਨ ਦੀ ਦੁਕਾਨ ਉਹਦੇ ਬਾਹਰ ਪ੍ਰਮਾਤਮਾ ਦੀਆਂ ਰੱਬ ਦੀਆਂ ਸਾਰੇ ਧਰਮਾਂ ਦੀਆਂ ਫੋਟੋਆਂ ਲੱਗੀਆਂ ਤੁਹਾਡਾ ਫਰਜ ਬੰਦਾ ਹੈ ਉਹਨੂੰ ਉਤਾਰ ਲਓ ਤੁਹਾਡਾ ਪਹਿਲਾ ਫਰਜ ਤੁਹਾਡਾ ਹੈਗਾ ਤੁਹਾਡੇ ਦੇ ਜਿੰਨਾ ਕ ਫਰਜ ਹੈ ਹੀ ਨਹੀਂ ਪਾ ਲੈਣਾ ਤੁਹਾਡਾ ਫਰਜ ਨਹੀਂ ਬੰਦਾ ਹੈਗਾ ਸਾਡੇ ਤੋਂ ਪਹਿਲਾਂ ਦੇ ਲੱਗੀਆਂ ਜੀ ਅੱਜ ਦੇ ਅਬ ਕਿਹੜੇ ਧਰਮ ਨੂੰ ਮੰਨਦੇ ਆ ਅਸੀਂ Hindu ਧਰਮ ਦੇ ਕੋਈ ਭਗਵਾਨ ਦੀ ਫੋਟੋ ਥੱਲੇ ਡਿੱਗੀ ਹੋਵੇ ਜਾਂ ਗਲਤ ਜਗ੍ਹਾ ਲੱਗੀ ਹੋਵੇ ਤੁਸੀਂ ਨਹੀਂ ਸੱਕੋਗੇ ਆ ਨਹੀਂ ਚੰਗੀ ਜਗ੍ਹਾ ਵਾ ਭਾਜੀ ਇੱਥੇ ਲੋਕ ਬਾਥਰੂਮ ਕਰਦੇ ਕੂੜਾ ਸੈੱਟਦੇ ਆ ਥੋੜਾ ਤਾਂ ਕਦੇ ਦੇਖਿਆ ਹੋਊਗਾ ਸਾਫ਼ ਕਰਦਾ ਭਾਜੀ ਕੂੜਾ ਕੋਈ ਕੀ ਕਰਦਾ ਫਿਰ ਕਾਦੇ ਲਈ ਲਾਈਆਂ ਵੇਖੀ ਕੂੜਾ ਤੇ ਹਲੇ ਵੀ ਪਾਇਆ ਹੋਇਆ ਕੋਈ ਉਹ ਤਾਂ ਕਹਿ ਰਿਹਾ ਤੂੰ ਹੀ ਕਹਿ ਰਿਹਾ ਪਿਸ਼ਾਬ ਨਹੀਂ ਕਫਰ ਲਾਈਆਂ ਕਾਦ ਲਈ ਤੂੰ ਹੀ ਤਾਂ ਰੱਬ ਨੂੰ ਸਾਰੇ ਰੱਬਾਂ ਨੂੰ ਇੱਥੇ ਚੌਂਗੀਦਰ ਬਣਾਤਾ ਕਿ ਕੋਈ ਕੂੜਾ ਨਾ ਛੁੱਟੇ ਫਿਰ ਗਲੀ ਚ ਕਾਦੀ ਰਹੀਂ ਤੂੰ ਹੀ ਲਾਈਆਂ ਹੀ ਆ ਤੇ ਲਾਦੋ ਤੁਹਾਨੂੰ ਕੋਈ ਨਾ ਨਹੀਂ ਅਸੀਂ ਤਾਂ ਪਹਿਲਾਂ ਵੀ ਲਾਈਆਂ ਸੀ ਵੀ ਹੁਣ ਵੀ ਲਾਵਾਂਗੇ ਲੇਕਿਨ ਆਪਾਂ ਤੁਹਾਨੂੰ ਪੁੱਛਨੇ ਤੁਹਾਡੇ ਵੀ ਫਰਜ਼ ਨੇ ਕੱਲੇ ਤੁਹਾਡੇ ਫਰਜ਼ ਨਹੀਂ ਤੂੰ ਕੀ ਕਰੀ ਦੁਕਾਨਾ ਜੀ ਅਸੀਂ ਥੋੜਾ ਛੇੜਛੜ ਕਰ ਰਹੇ ਹਾਂ ਦੁਕਾਨਾ ਦੇ ਸਰਕਾਰ ਨੇ ਥੋੜਾ ਲਾਤੀਆਂ ਸਰਕਾਰ ਨੇ ਨਹੀਂ ਲਾਈਆਂ ਇਹ ਥੋੜਾ ਸਰਕਾਰ ਨੇ ਲਾਈਆਂ ਮੈਂ ਇਹ ਨਹੀਂ ਮੇਖੋ ਆਪਾਂ ਤੁਹਾਨੂੰ ਕਸ ਪਰਮਾਤਮਾ ਕਹੇ ਵੀ ਰੂਪ ਚ ਹੋਵੇ ਹਿੰਦੂ ਸੀ ਕਸਾਈ ਮੁਸਲਮ ਕਹੇ ਵੀ ਰੂਪ ਚ ਹੋਵੇ ਰਾਬਰ ਆਬਾ ਜੇ ਕਹੇ ਜਿਹੜੇ ਆਸਤਾਵਨ ਤੁਹਾਨੂੰ ਉਹਨਾਂ ਦਾ ਸਮਾਨ ਕਰਨਾ ਚਾਹੀਦਾ ਆ ਮੀਟ ਦੀ ਦੁਕਾਨ ਹੈ ਕਿ ਹੈਨਾ ਗੰਦ ਤੁਹਾਡੀ ਨਹੀਂ ਉੱਥੇ ਗੰਦ ਤੁਹਾਡੀ ਨਹੀਂ ਗੰਦ ਸਾਡੀ ਹੈ ਕੀ ਕੀ ਦੇਖਣ ਵਾਲਾ ਕੀ ਕਹੂਗਾ ਮੇਰੀ ਇੱਕ ਬੇਨਤੀ ਸੁਣਿਓ ਹਾਂ ਜੀ ਜੀ ਦੱਸੋ ਇਨਸਾਨ ਇਹਦੇ ਨਾਤੇ ਤੁਹਾਨੂੰ ਪੁੱਛਣਾ ਦੇਖਣ ਵਾਲਾ ਕੀ ਕਹੂਗਾ ਇਹ ਤਾਂ ਨਹੀਂ ਕਹੇਗਾ ਮੀਟ ਦੀ ਦੁਕਾਨ ਦਾ ਮੂੰਹ ਹੋ ਹੋ ਕਹੇਗਾ ਮੀਟ ਦੀ ਦੁਕਾਨ ਤੇ ਲੱਗੀ ਇਸ ਵੇਲੇ ਸਾਡੇ ਨਾਲ ਸਮਾਜ ਸੇਵੀ ਵਰੁਣ ਸਰੀਨ ਜੀ ਮਿਰੁਂਦਰ ਵਰੁਣ ਜੀ ਤੁਸੀਂ ਪਹਿਲਾਂ ਵੀ ਕਾਫੀ ਤਸਵੀਰਾਂ ਇਸ ਤਰ੍ਹਾਂ ਦੀਆਂ ਆਪਣੇ ਸੋਸ਼ਲ ਮੀਡੀਆ ਤੇ ਪਾਉਂਦੇ ਰਹੇ ਹੋ ਜਿੱਥੇ ਤੁਸੀਂ ਤਸਵੀਰਾਂ ਤੋੜਦੇ ਹੋ ਤਾਂ ਜੋ ਬੇਅਦਬੀ ਨਾ ਹੋਵੇ ਭਾਜੀ ਆਪਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਂਦੇ ਰਹੇ ਆ ਲੇਕਿਨ ਤੁਹਾਨੂੰ ਅੱਜ ਬੁਲਾਉਣ ਦਾ ਖਾਸ ਮਕਸਦ ਇਹ ਸੀਗਾ ਕਿ ਲੋਕਾਂ ਨੂੰ ਅਵੇਅਰ ਕਰਨਾ ਲੋਕੀ ਬਿਲਕੁਲ ਅਵੇਅਰ ਨਹੀਂ ਹੋ ਰਹੇ ਅਸੀਂ ਅੱਗੇ ਸਾਹਮਣੇ ਉਤਰਾ ਕੇ ਗਏ ਆ ਹੁਣ ਸਾਨੂੰ ਕਿਸੇ ਨੇ ਵੀਡੀਓ ਬਣਾ ਕੇ ਪਾ ਦਿੱਤੀ ਕਿ ਇੱਥੇ ਚਿਕਨ ਦੀ ਦੁਕਾਨ ਦੇ ਬਾਹਰ ਆ ਕੇ ਅਸੀਂ ਇੱਥੇ ਸ਼ਰਮਸਾਰ ਹੋ ਗਏ ਕਿ ਨਾਲ ਆਂਡਾ ਮੀਟ ਚਿਕਨ ਵੀ ਵਿਕਦਾ ਲੋਕੀ ਸ਼ਰਾਬ ਪੀਂਦੇ ਨੇ ਮਗਰ ਭਗਵਾਨਾਂ ਦੀਆਂ ਫੋ ਚਿਕਨ ਖਾਂਦੇ ਆ ਤੁਹਾਡੇ ਸਾਹਮਣੇ ਮਨਾ ਕੀਤਾ ਉਹਨੂੰ ਮੈਂ ਕਿੱਥੇ ਰੱਖ ਕੇ ਖਾਂਦੇ ਦੱਸਿਓ ਆਪਣੇ ਮੂੰਹ ਅੱਜ ਇੱਥੇ ਇੱਥੇ ਲੋਕ दारू ਚਿਕਨ ਵੀ ਪੀਂਦੇ ਆ ਖਾਂਦੇ ਆ ਜੀ ਹਾਂ ਜੀ ਇਹ ਬਹੁਤ ਪਰਾਣੀ ਲੱਗੀ ਬੋਈ ਫੋਟੋ ਭਾਜੀ ਰੇੜੀ ਦੀ ਨਹੀਂ ਗੱਲ ਕਰਨ ਦੇ ਨਹੀ ਆ ਫੋਟੋ ਫੜਕਾਣੇ ਪਰਾਣੀਆਂ ਨਾ ਤੇ ਆਪਾਂ ਨੂੰ ਵੀ ਅਕਲ ਹੋਣੀ ਚਾਹੀਦੀ ਆਪਾਂ ਇੱਥੇ ਭਾਗ ਚਿਕਨ ਉਹ ਨਹੀਂ ਹੁਣ ਲੰਗ ਦੇ ਬੋਈ ਕੋਈ ਨਹੀਂ ਲਾਣ ਦਿੰਦਾ ਕਿਉਂ ਉਹ ਕੌਣ ਹੈ ਇਹਨਾਂ ਨੇ ਲਾਈਆਂ ਛਾੜੀਆਂ ਨਹੀਂ ਤਾਂ ਫੇਰ ਫੋਟੋਆਂ ਕਿੰਨਾਂ ਨੇ ਲਾਈਆਂ ਆਪ ਪਰੇ ਕਰ ਲਈ ਆਪਾਂ ਫੋਟੋਆਂ ਕਿੰਨਾਂ ਨੇ ਲਾਈਆਂ ਜੀ ਇਹਨਾਂ ਦੀ ਇਹ ਅਸੀਂ ਗੱਲਬਾਤ ਕਰ ਲੈਣੇ ਆਏ ਆ ਜ ਬੇਅਦਬੀਆਂ ਦੇ ਮੁੱਦੇ ਦਿਨੋਂ ਦਿਨ ਵਧਦੇ ਜਾ ਰਹੇ ਨੇ ਚਾਹੇ ਉਹ ਧਰਮ ਕੋਈ ਵੀ ਹੋਵੇ ਪਰ ਦੂਜੇ ਪਾਸੇ ਲੋਕ ਅਸ਼ਲੀਲਤਾ ਵਾਲੇ ਮੁੱਦੇ ਤੇ ਹੱਲੇ ਵੀ ਬੈਠੇ ਹੋਇਆ ਪੰਜਾਬ ਦੇ ਵਿੱਚ ਲੋਕੀ ਆਪਣੇ ਕੰਮ ਕਾਰ ਛੱਡ ਕੇ ਸਪੈਸ਼ਲ ਇੰਸਟਾਗ੍ਰam ਤੇ ਵੀਡੀਓ ਪਾ ਰਿਹਾ ਹੈ ਮੀਮ ਬਣਾ ਕੇ ਕਿ ਸਾਡੇ ਸ਼ਹਿਰ ਦੇ ਵਿੱਚ ਵੀ ਪਾਰਕਿੰਗ ਹੈ ਗੰਦ ਨਾ ਪਾਇਓ ਮੈਨੂੰ ਲੱਗਦਾ ਕਿ ਅਸਲੀ ਬੇਅਦਬੀਆਂ ਅਸਲੀ ਗਰਾਊਂਡ ਲੈਵਲ ਤੇ ਉਤਰ ਕੇ ਜਾ ਤੁਸੀਂ ਮਸਲੇ ਦੇਖੋਗੇ ਤਾਂ ਬਹੁਤ ਨੇ ਵਰਮ ਜੀ ਕੀ ਲੱਗਦਾ ਹੈ ਅਸ਼ਲੀਲਤਾ ਵਾਲੇ ਮੁੱਦੇ ਤੇ ਹੱਲੇ ਵੀ ਲੋਕ ਫਸੇ ਹੋਇਆ ਕੰਚਨ ਕੁਮਾਰੀ ਵਾਲੇ ਮੁੱਦੇ ਤੇ ਉਹ ਭਾਈ ਉਹ ਕੋਈ ਅਸ਼ਲੀਲਤਾ ਵਾਲਾ ਮੁੱਦਾ ਵਾ ਉਹਦੇ ਚ ਸੋਖ ਮੈਨੂੰ ਇੱਕ ਚੀਜ਼ ਦੱਸੋ ਤੁਸੀਂ ਵੀ ਧਰਮ ਨੂੰ ਮੰਨਦੇ ਮੈਂ ਵੀ ਕਿਹਦਾ ਧਰਮ ਲਾਓ ਕਰਦਾ ਕਿਸੇ ਨੂੰ ਮਾਰੀ ਦੋ ਉਹਦਾ ਸਿੰਪਲ ਜਿਹਾ ਇੱਕ ਫੈਕਟ ਸੀਗਾ ਪੁਲਿਸ ਕੰਪਲੇਂਟ ਕਰਦੇ ਪੁਲਿਸ ਅਕਾਊਂਟ ਸੀਜ਼ ਕਰਾ ਦਿੰਦੀ ਆ ਜਾਂ ਆਪਸ ਸਟ੍ਰਾਈਕਾਂ ਮਰਵਾ ਦੋ ਤਾਂ ਕੌਣ ਕਿਸੇ ਨੂੰ ਮਾਰਨਾ ਅਸਲੀ ਅਸਲੀ ਬੇਦਬੀ ਆ ਨਾ ਆ ਚੀਜ਼ਾਂ ਆ ਉਹ ਸੋਸ਼ਲ ਮੀਡੀਆ ਦਾ ਕੋਈ ਬੇਦਬੀ ਨਹੀਂ ਯਾਰ ਉਹ ਜੇ ਆਪਣੇ ਆਪਣੇ ਆਪ ਨੂੰ ਗਲਤ ਵਿਖਾਣ ਦੀ ਵੇਖੋ ਕੋਈ ਸਹੀ ਨਹੀਂ ਸੀਗੀ ਉਹ ਗਾਂਧੀ ਵਿਖਾਣ ਦੀ ਲੇਕਿਨ ਉਹ ਬੰਦ ਕੀਤਾ ਜਾ ਸਕਦਾ ਸੀ ਕਿਸੇ ਤਰੀਕੇ ਵੀ ਲੇਕਿਨ ਆ ਚੀਜ਼ਾਂ ਕਿਦੋਂ ਬੰਦ ਹੋਣਗੀਆਂ ਅਸਲੀ ਬੇਦਬੀਆਂ ਆ ਵਾਹਾਂ ਨੂੰ ਉਧਰਲੇ ਬੰਨੇ ਧਿਆਨ ਹਟਾ ਗਏ ਨਾ ਸੋਸ਼ਲ ਮੀਡੀਆ ਤੋਂ ਪ੍ਰੈਕਟੀਕਲ ਜ਼ਮੀਨਾਂ ਤੇ ਉਤਰ ਕੇ ਆਪਣੀ ਇੱਧਰਲੇ ਬੰਨੇ ਵੇਖਣਾ ਚਾਹੀਦਾ ਕਿ ਅਸ਼ਰਨੀਲਤਾ ਜਾਂ ਬੇਦਬੀਆਂ ਕਿੱਥੇ ਹੁੰਦੀਆਂ ਆ ਬੇਦਬੀ ਅਸਲੀ ਕੀ ਲੱਗਦਾ ਅਸੀਂ ਇੱਕ ਧਰਮ ਦੇ ਵਿੱਚ ਹੋਣ ਤੋਂ ਪਹਿਲੇ ਲੱਗਦਾ ਨਹੀਂ ਅਸੀਂ ਇਨਸਾਨ ਹੀ ਨਹੀਂ ਬਣ ਪਾ ਰਹੇ ਹਾਂ ਜੀ ਭਾਜੀ ਧਰਮ ਕੋਈ ਵੀ ਹੋਵੇ ਸਭ ਤੋਂ ਜ਼ਰੂਰੀ ਹੈ ਇਨਸਾਨ ਜੇ ਲੋ ਤੁਸੀਂ ਇਨਸਾਨ ਨਹੀਂ ਨਾ ਹੈਗੇ ਤੇ ਤੁਸੀਂ ਕਿਸੇ ਧਰਮ ਦੇ ਨਹੀਂਗੇ ਮੈਂ ਤੇ ਅੱਗੇ ਵੀ ਇੱਕ ਗੱਲ ਕਹਿਣਾ ਜਿਹੜਾ ਇਨਸਾਨ ਗਲਤ ਕਰਦਾ ਉਹ ਕਿਸੇ ਧਰਮ ਦਾ ਨਹੀਂ ਆ ਉਹ ਆਪ ਗਲਤ ਆ ਕਿਉਂਕਿ ਧਰਮ ਕਿਸੇ ਨੂੰ ਨਹੀਂ ਗਲਤ ਹੋਣਾ ਸਿਖਾਂਦਾ ਕੋਈ ਵੀ ਧਰਮ ਹੋਵੇ ਇੱਥੇ ਹੁਣ ਹਰ ਧਰਮ ਦੀਆਂ ਫੋਟੋਆਂ ਲੱਗੀਆਂ ਕਿ ਮੈਂ ਕੱਲਾ ਹੀ ਆ ਕਿ ਜਿੰਨੂੰ ਵਿਖੀਆਂ ਲੋਕੀ ਕਿੰਨੇ ਨੇ ਵੇਖੋ ਕਿੰਨੀ ਭੀੜ ਖਲੋਦੀ ਕਿਸੇ ਨੂੰ ਨਹੀਂ ਵਿਕੀਆਂ ਇਹ ਦਿੱਲੀ ਇੱਥੇ ਰੇੜੀ ਲੱਗਦੀ ਹੈ ਦੇਖਦੇ ਹੋਣਗੇ ਇਹਨਾਂ ਦੀ ਹਿੰਮਤ ਨਹੀਂ ਪਈ ਉਹਨਾਂ ਦਾ ਰੋਜ਼ਗਾਰ ਆ ਆਪਾਂ ਨੂੰ ਉਹਨਾਂ ਦੇ ਰੋਜ਼ਗਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਆ ਬਟ ਸਾਨੂੰ ਕਿੰਤੂ ਪਰੰਤੂ ਇਹ ਵਬ ਮਗਰਮ ਭਗਵਾਨਾਂ ਦੀਆਂ ਫੋਟੋਆਂ ਇੱਥੇ ਹੀ ਚਿਕਨ ਖਾਣਦੇ ਨੇ ਇੱਥੇ ਹੀ ਲੋਕੀ ਸ਼ਰਾਬ ਪੀਂਦੇ ਨੇ ਲੇਕਿਨ ਕਹਿੰਦੇ ਇਹਨਾਂ ਨੇ ਲਵਾਈਆਂ ਤੇ ਇਹਨਾਂ ਵਾਸਤੇ ਸ਼ਰਮਸਾਰ ਗੱਲਾਂ ਹੁਣ ਫੋਨ ਨਹੀਂ ਚੁੱਕਿਆ ਇਹਨਾਂ ਨੇ ਆਡਾ ਮੀਟ ਦੀਆਂ ਦੁਕਾਨਾਂ ਦੇ ਬਰ ਭਗਵਾਨ ਯਾਰ ਚੌਂਗੀਦਾਰ ਨੇ ਹੂੰ ਦਸਾਂ ਗੁਰੂਆਂ ਦੀਆਂ ਫੋਟੋਆਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਸ਼ੇਰਾਂ ਵਾਲੀ ਮਾਦਾ ਭੋਲੇ ਸ਼ੰਗਰ ਸਾਈ ਭਾਈ ਚਾਰੇ ਦੀ ਫੋਟੋ ਕੀ ਅਹੀਂ ਠੇਕਾ ਲਿਤਾ ਲੋਕੀ ਕੀ ਰੋ ਜਾਗਣਗੇ ਹਰ ਕਿਸੇ ਦਾ ਫਰਜ਼ ਬੰਦਾ ਵਾ ਕੀ ਆਕੇ ਇਹਨਾਂ ਨੂੰ ਤਰਵਾਓ ਜਿੱਥੇ ਕਿਤੇ ਵੀ ਵੇਖਦੇ ਆਪਣੇ ਏਰੀਆ ਚ ਵੇਖੋ ਤਰਵਾਓ ਲੇਕਿਨ ਲੋਕੀ ਕੀ ਕਰਦੇ ਹਨ ਨੂੰ ਵੀ ਮੈਸੇਜ ਪਾਉਂਦੇ ਹਨ ਵੀਡੀਓ ਪਾਉਂਦੇ ਅਸੀਂ ਤੇ ਆ ਹੀ ਜਾਣਾ ਅਸੀਂ ਤਾਂ ਆਪਣਾ ਕੰਮ ਕਰਨ ਨੇ ਲੇਕਿਨ ਲੋਕਾਂ ਨੂੰ ਜਾਗਣ ਦੀ ਲੋੜ ਆ ਜਿਹੜੇ ਟਾਈਮ ਤੇ ਸੋ ਉਹਦੇ ਵਿੱਚੋਂ ਇੱਕ ਬੰਦਾ ਉੱਠ ਕੇ ਆਵਾਜ਼ ਚਾਕੇ ਉਸ ਨੂੰ ਵੀ ਲੋਕ ਸੋਸ਼ਲ ਮੀਡੀਆ ਤੇ ਗਾਣਾ ਕੱਢਦੇ ਨੇ ਤੁਸੀਂ ਵੇਲੇ ਹੋ ਤੁਸੀਂ ਐਦਾਂ ਲੱਗਦਾ ਨਹੀਂ ਉਹਨਾਂ ਨੂੰ ਵੀ ਆਉਣਾ ਚਾਹੀਦਾ ਗਰਾਊਂਡ ਲੈਵਲ ਤੇ ਅਸੀਂ ਕਹਿੰਦੇ ਹਾਂ ਸਾਨੂੰ ਇੰਨਾ ਹੀ ਕੋਈ ਕਹਿ ਦਵੇ ਨਾ ਕਿ ਭਾਜੀ ਅਸੀਂ ਤੁਹਾਡੇ ਨਾਲ ਆ ਤੁਸੀਂ ਵਧੀਆ ਹਨ ਇਸੇ ਵਾਸਤੇ ਇੰਨਾ ਹੀ ਬੜਾ ਵਾ ਕਿ ਅਸੀਂ ਕੋਈ ਕੰਮ ਚੰਗਾ ਕਰਨ ਨੇ ਲੋਕੀ ਹੋ ਬੰਦਰ ਲਾ ਕੇ ਲੱਗਿਆ ਯਾਰ ਬੇਦਬੀ ਅਸਲੀ ਇਹ ਵਾ ਮੈਂ ਤਾਂ ਹਰ ਭਾਈਚਾਰੇ ਨੂੰ ਕਵਾਂਗਾ ਜਿਹੜਾ ਕਹਿੰਦੇ ਆ ਕਿ ਅਸੀਂ ਬੇਦਬੀ ਹੋਣ ਨਹੀਂ ਦੇਣੀ ਅਸਲੀਆਂ ਬੇਦਬੀਆਂ ਜਿਹੜੀਆਂ ਉਹਨਾਂ ਵੱਲ ਧਿਆਨ ਦੇਵੋ ਸੋਸ਼ਲ ਮੀਡੀਆ ਵੱਲ ਘੱਟ ਧਿਆਨ ਅੱਜ ਕੀ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਅਸੀਂ ਸਾਰੀਆਂ ਫੋਟੋ ਤਰਵਾ ਲਗੇ ਜਿੰਨੇ ਸਾਨੂੰ ਢੱਕਣਾ ਆ ਜੇ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਵਰਗ ਸ਼ਰੀਰ ਉਹਨਾਂ ਨੇ ਕਾਫੀ ਐਸੀਆਂ ਜਗਾਵਾ ਤੋਂ ਕੰਦਾ ਤੋਂ ਫੋਟੋਆਂ ਇਸ ਤਰ੍ਹਾਂ ਤੋੜ ਕੇ ਲੈ ਕੇ ਗਏ ਨੇ ਤੁਹਾਡੇ ਮੈਂ ਚੈਨਲ ਲਈ ਇੱਕ ਹੋਰ ਗੱਲ ਦੱਸਦਾ ਅਹੀਏ ਤੋੜਦੇ ਆ ਨਾ ਜਿਹੜੇ ਤਸਵੀਰਾਂ ਇਹ ਸਿਮੈਂਟੇਡ ਲੋਕਾਂ ਨੇ ਲਾਈਆਂ ਹੁੰਦੀਆਂ ਇਹ ਟੁੱਟਦੀਆਂ ਖੰਡੇ ਤੋਂ ਹੁੰਦੀਆਂ ਸਾਨੂੰ ਵੀ ਦੁੱਖ ਲੱਗਦਾ ਵਾ ਸਾਡੇ ਹੱਥੋਂ ਵੀ ਪਾਪ ਹੁੰਦਿਆ ਲੇਕਿਨ ਇਹ ਲੱਗੀਆਂ ਜਾਂ ਜਿੰਨੇ ਲਗਾਈਆਂ ਉਹਨੇ ਵੱਡਾ ਪਾਪ ਕੀਤਾ ਅਹੀ ਤੇ ਗਾਂ ਵਾਸਤੇ ਅਵੇਅਰ ਕਰਨਦੇ ਆ ਕਿ ਗਾਂ ਤੋਂ ਉਦਾਂ ਦਾ ਕੋਈ ਨਾ ਕਰੇ ਆਪਾਂ ਤਾਂ ਉਤਾਰਦੇ ਆ ਟੁੱਟਦੀਆਂ ਉਹਦਾ ਸਾਨੂੰ ਵੀ ਦੁੱਖ ਜੇ ਪਰ ਹੁਣ ਕੀ ਲੱਗਦਾ ਲੋਕੀ ਜ਼ਿੰਮੇਵਾਰੀ ਸਮਝਣਗੇ ਕਿਉਂਕਿ ਤੁਸੀਂ ਆਪਣੀ ਸਮਝਣਗੇ ਤਾਂ ਚੰਗੇ ਰਹਿਣਗੇ ਨਹੀਂ ਤਾਂ ਧਰਮ ਨਹੀਂ ਜੇ ਬਚਣਾ ਫਿਰ ਅੱਜ ਦਾ ਟਾਈਮ ਤੇ ਉਹੀ ਹੋ ਰਹਿਣਾ ਸੋਸ਼ਲ ਮੀਡੀਆ ਦੇ ਧਰਮ ਹੈ ਗਾਵਾ ਬਾਕੀ ਪ੍ਰੈਕਟੀਕਲੀ ਕੋਈ ਧਰਮ ਨਹੀਂ ਜੇ ਬਚਣਾ ਇਹ ਇਕੱਲਾ ਮੇਰਾ ਧਰਮ ਨਹੀਂ ਆ ਸਾਰੇ ਧਰਮ ਮੇਰੇ ਸਤਕਾਰਯੋਗ ਨੇ ਮੈਂ ਸਾਰਿਆਂ ਦੀ ਓਨੀ ਇੱਜ਼ਤ ਕਰਦਾ ਜਿੰਨੀ ਆਪਣੇ ਧਰਮ ਦੀ ਕਰਦਾ ਮੈਂ ਜੇ ਲਾਣ ਆਇਆ ਵਾਂ ਮੈਂ ਇਕੱਲੇ ਆਪਣੇ ਧਰਮ ਦੀ ਨਹੀਂ ਲਾਣਾ ਸਾਰਿਆਂ ਦੀ ਲਾ ਕੇ ਜਾਵਾਂਗਾ ਲੇਕਿਨ ਮੈਂ ਹਰ ਉਹਦੇ ਦਰ ਠੇਕੇਦਾਰ ਧਰਮਾਂ ਦੇ ਉਹਨਾਂ 'ਤੇ ਅਪੀਲ ਕਰਾਂਗਾ ਕਿ ਸਿਰਫ ਸੋਸ਼ਲ ਮੀਡੀਆ ਤੇ ਬੋਲਣਾ ਧਰਮ ਦਾ ਪ੍ਰਚਾਰ ਨਹੀਂ ਹੁੰਦਾ ਜਮੀਨਾ ਦੇ ਉੱਤਰ ਕੇ ਧਰਮ ਦਾ ਪ੍ਰਚਾਰ ਕਰੋ ਆਪਣੇ ਧਰਮ ਨੂੰ ਆਪ ਬਚਾਣਾ ਪੈਣਾ ਲੋਕੀ ਤੇਗੇ ਨਿਕੰਮੇ ਸ਼ਦਾਈ ਠੀਕ ਹੈ ਨਾ ਉਹ ਕਰਨ ਦਾ ਗਲਤ ਲੇਕਿਨ ਜੇ ਆਪਾਂ ਵੀ ਸਹੀ ਨਹੀਂ ਨਾ ਕਰਾਂਗੇ ਤੇ ਸਾਡੇ ਚ ਤੇ ਉਹਨਾਂ ਚ ਕੋਈ ਫਰਕ ਨਹੀਂ ਜੇ ਰਹਿਣਾ ਤੁਹਾਨੂੰ ਤੋੜਨੀ ਪੈ ਰੀਆਂ ਪਰਮਾਤਮਾ ਨੇ ਇਹੇ ਵੀ ਧਰਮ ਦੇ ਨੇ ਕੋਈ ਵੀ ਇਹਨਾਂ ਨੂੰ ਮੰਨਦਾ ਆਸਤਾ ਤੇ ਕਹੇ ਦੀ ਵੀ ਹੈਗੀ ਆਸਤਾ ਆਸਤਾ ਹੀ ਹੁੰਦੀ ਉਹਨਾਂ ਟੁੱਟਣ ਦੀ ਹੈ ਕਿ ਇਹ ਲੋਕੀ ਹੁਣ ਵੇਖ ਕੇ ਖੁਸ਼ ਨੇ ਕਿ ਸਾਡੇ ਵੱਲੋਂ ਫੋੜਵਾ ਤੋੜੀਆਂ ਜਾ ਰਹੀਆਂ ਲਗਾਉਣ ਵਾਲੇ ਨੂੰ ਕਿਸੇ ਨੇ ਨਹੀਂ ਕੁਝ ਕਹਿਣਾ ਬਸ ਹਾਨੂੰ ਹਾਨੂੰ ਗੱਲਾਂ ਕਰਨੀਆਂ ਹਾਨੂੰ ਫੋਨ ਤੇ ਕਹਿਣਾ ਜਾਂ ਸਾਨੂੰ ਗਲਤ ਮਲਤ ਮੈਸੇਜ ਪਾਣੇ ਕਿ ਤੁਹਾਨੂੰ ਕੀ ਲੋੜੀ ਤੁਹਾਨੂੰ ਲੋੜ ਅਸੀਂ ਕਿਸੇ ਧਰਮ ਦਾ ਅਪਮਾਨ ਨਹੀਂ ਹੋਣ ਦੇਣਾ ਇਹ ਸਾਡਾ ਫਰਜ਼ ਬੰਦਾ ਸਾਰਾ ਫਰਜ਼ ਸਰਕਾਰਾਂ ਦਾ ਨਹੀਂਗਾ ਪ੍ਰਸ਼ਾਸਨ ਦਾ ਨਹੀਂਗਾ ਇਨਸਾਨੀਅਤ ਦੇ ਨਾਤੇ ਲੋਕਾਂ ਦਾ ਵੀ ਫਰਜ਼ ਆ ਅਸੀਂ ਤੇ ਜਾਗਿਆ ਸ਼ਾਇਦ ਕੋਈ ਹੋਰ ਇੱਕ ਅੱਦਾ ਹੋਰ ਜਾਗ ਜੇ ਤੇ ਇਹ ਕੰਮ ਬੰਦ ਹੀ ਕਰਾ ਦੇ ਕੀ ਲੱਗਦਾ ਜੀ ਇਹ ਹੋਰ ਕਿੰਨੀ ਦੇਰ ਤੱਕ ਬੇਦਬੀਆਂ ਦੇਖਣ ਨੂੰ ਮਿਲਣਗੀਆਂ ਹੋਰ ਕਿੰਨੀ ਦੇਰ ਤੱਕ ਸਾਡੇ ਹਿਰਦੇ ਬਲੁੰਦਰੇ ਜਾਂ ਜੀਰੋ ਤੱਕ ਇਹਦੇ ਕੋਈ ਸਟਿੱਕ ਐਕਸ਼ਨ ਨਹੀਂ ਲਿੱਤਾ ਜਾਂਦਾ ਕੋਈ ਇਹੋ ਜਿਹਾ ਲਾ ਨਹੀਂ ਬਣਾਇਆ ਜਾਂਦਾ ਔਰ ਉਦੋਂ ਤੱਕ ਤਾਂ ਹੁੰਦੀਆਂ ਰਹਿਣੀਆਂ ਬੇਦਬੀਆਂ ਉਦੋਂ ਰੁਕਣੀਆਂ ਵਾ ਜਦੋਂ ਪ੍ਰਸ਼ਾਸਨ ਤੇ ਲੋਕੀ ਇੱਕ ਦੂਜੇ ਦਾ ਸਾਥ ਦੇਣਗੇ ਉਦੋਂ ਰੁਕਣੀਆਂ ਜੀ ਕਿਸੇ ਨੂੰ ਪੁੱਛ ਲਓ ਕਿਸੇ ਨੇ ਨਹੀਂ ਦੱਸਣਾ ਕਿੰਨੇ ਲਵਾਈਆਂ ਹਾਲਾਕਿ ਇਹ ਜਿੰਨੇ ਵੀ ਲਵਾਈਆਂ ਖਲੋਕੇ ਲਵਾਈਆਂ ਹੋਣੀਆਂ ਰਾਤੋ-ਰਾਤ ਚੇਪ ਕੇ ਤੇ ਚਲਾ ਨਹੀਂ ਗਿਆ ਪ੍ਰੋਪਰ ਸੀਮੈਂਟਡ ਲੇਕਿਨ ਕੋਈ ਨਹੀਂ ਦੱਸੇਗਾ ਕਿਉਂ ਨਹੀਂ ਦੱਸੇਗਾ ਉਹਨੇ ਕਹਿਣਾ ਜੀ ਇੱਥੇ ਕੂੜਾ ਸੁੱਟਦਾ ਹੀ ਹੈ ਜੀ ਤਾਂ ਲਵਾਈਆਂ ਬੰਦਾ ਪੁੱਛੇ ਜਿਹੜੇ ਰੱਬ ਨੇ ਜਿਹੜੇ ਸਾਡੇ ਈਸ਼ਟ ਨੇ ਇਹ ਚੌਂਗੀਦਾਰ ਨੇ ਯਾਰ ਅੱਛਾ ਦੇਖਣ ਦੇ ਵਿੱਚ ਸੱਪ ਤਾਂ ਚੱਲ ਰਿਹਾ ਕੋਈ ਬਹੁਤੀ ਪੁਰਾਣੀ ਨਹੀਂ ਲੱਗੀ ਹੋਈ ਥੋੜਾ ਜਿਹਾ ਸਮਾਂ ਹੋਣਾ ਹਾਂ ਹਾਂ ਨਵੀਆਂ ਲੱਗੀਆਂ ਵੇਖੋ ਕਈ ਲੋਕੀ ਵਿਚਾਰੇ ਪਤਾ ਕੀ ਜਿਹੜੇ ਸਾਨੂੰ ਵੀਡੀਓ ਪਾਉਂਦੇ ਨਾ ਉਹ ਵਿਚਾਰੇ ਨਹੀਂ মিডিਆ ਸਾਹਮਣੇ ਆ ਪ੍ਰੈਕਟੀਕਲੀ ਲੋਕਾਂ ਸਾਹਮਣੇ ਆ ਸਕਦੇ ਡਰਦੇ ਨੇ ਵਿਚਾਰੇ ਡਰਦੇ ਕਿਉਂ ਪਰਿਵਾਰਿਕ ਹੁੰਦੇ ਨੇ ਚਲੋ ਹਾਈ ਤੇ ਬੀੜਾ ਚੁੱਕਿਆ ਆ ਵਾ ਲੇਕਿਨ ਜਿਹੜੇ ਵਿਚਾਰੇ ਜਿਹੜੇ ਧਰਮ ਦੇ ਠੇਕੇਦਾਰ ਨੇ ਯਾਰ ਉਹ ਤਾਂ ਕਰ ਸਕਦੇ ਆ ਨਾ ਬਸ ਇਹਨਾਂ ਨੂੰ ਕੀ ਆਉਂਦਾ ਵਾ ਪ੍ਰੋਗਰਾਮਾਂ ਦੇ ਚਲਜੋ ਮੈਂ ਉਹ ਇੱਕ ਸੀਰੀਅਸਲੀ ਕਹਿਣਾ ਚਾਹਾਂਗਾ ਇਹਨਾਂ ਨੂੰ ਪ੍ਰੋਗਰਾਮਾਂ ਦੇ ਬੁਲਾਣਾ ਬੰਦ ਕਰੋ ਅਸੀਂ ਇਹਨਾਂ ਨੂੰ ਇੰਨਾ ਕ ਭੂਏ ਕਰ ਲਿਆ ਇਹਨਾਂ ਨੂੰ ਗੱਡੀਆਂ ਚੰਗੀਆਂ ਲੱਗ ਲਾ ਪੀਆਂ ਵਾ ਇਹਨਾਂ ਨੇ ਧਰਮ ਦਾ ਕੋਈ ਕਹਿ ਹੈ ਵੀ ਧਰਮ ਦਾ ਹੋਵੇ ਧਰਮ ਦਾ ਕੋਈ ਕੰਮ ਨਹੀਂ ਕਰਨਾ ਸਿਰਫ ਸੋਸ਼ਲ ਮੀਡੀਆ ਪ੍ਰੋਗਰਾਮਾਂ ਤੇ ਚੱਲ ਗਏ ਸਰੋਪੇ ਵਾਲੇ ਮੈਨੂੰ ਦੱਸ ਦੋ ਗਰਾਊਂਡ ਲੈਵਲ ਤੇ ਅੱਜ ਦੇ ਟਾਈਮ ਤੇ ਕਿਹੜਾ ਬੰਦਾ ਆ ਕੇ ਕੰਮ ਕਰਦਾ ਕਹਿ ਸਕਦੇ ਬਾਬੇ ਅੱਜ ਕੱਲ ਸੋਸ਼ਲ ਮੀਡੀਆ ਤੱਕ ਦੇ ਰਹਿ ਗਏ ਨੇ ਜੀ ਮੈਂ ਕਹਿੰਦਾ ਧਰਮ ਹੀ ਸੋਸ਼ਲ ਮੀਡੀਆ ਤੇ ਰਹਿ ਗਿਆ ਜੀ ਪ੍ਰੈਕਟੀਕਲ ਵੇਖੋ ਤੁਸੀਂ ਵੇਖੋ ਇਹ ਮੈਨੂੰ ਅੱਜ ਵਿਕੀ ਕਿ ਕਿਸੇ ਹੋਰ ਨੂੰ ਨਹੀਂ ਵਿਕੀ ਬੜੇ ਜਾਨੇ ਨੂੰ ਵਿਕੀ ਹੋਣੀ ਲੇਕਿਨ ਕਿਸੇ ਨੇ ਕਰਮਾ ਨਹੀਂ ਅੱਛਾ ਫਿਰ ਜੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਖਰ ਵਿੱਚ ਵੇਖੋ ਜੀ ਲੋਕਾਂ ਨੂੰ ਇਹੋ ਮੈਸੇਜ ਹੈ ਮੈਂ ਅੱਜ ਆ ਗਿਆ ਮੈਨੂੰ ਵੀ ਰਿਆਸ਼ੀ ਇਲਾਕਾ ਲੱਖਾਂ ਲੋਕਾਂ ਨੇ ਇਹ ਚੀਜ਼ਾਂ ਵੇਖੀਆਂ ਹੋਣੀਆਂ ਮੈਂ ਠੀਕ ਹੈ ਮੇਰੀ ਜ਼ਿੰਮੇਵਾਰੀ ਆ ਮੇਰੀ ਸ਼ਰਦਾ ਵਾ ਜਾਂ ਮੈਂ ਆਪਣੇ ਆਪ ਨੂੰ ਇਹ ਮੇਰਾ ਫਰਜ਼ ਆ ਕਿ ਕਿਹੇ ਹੋਰ ਦਾ ਫਰਜ਼ ਨਹੀਂ ਆ ਜਾਂ ਕੋਈ ਹੋਰ ਰੱਬ ਨੂੰ ਨਹੀਂ ਮੰਗਦਾ ਮੰਦਰਾਂ ਚ ਆਪਣੇ ਮੰਦਰਾਂ ਚ ਰੱਬ ਆਪਾ ਪੂਜਦੇ ਆ ਤੇ ਦੂਜੀ ਥਾਂ ਆਪਣੇ ਰੱਬਾਂ ਨੂੰ ਇਹ ਕੂੜਿਆਂ ਚ ਲਵਾਇਆ ਹੋਇਆ ਵਾ ਇਹ ਆਸਤਾਨੀ ਪਖੰਡਵਾਦ ਆ ਪਖੰਡਵਾਦ ਨੂੰ ਬੰਦ ਕਰਕੇ ਆਸਤਵਲ ਧਿਆਨ ਦੋ ਤੇ ਪ੍ਰੈਕਟੀਕਲੀ ਜ਼ਮੀਨੀ ਸਤਰ ਤੇ ਪ੍ਰਭੂ ਨੂੰ ਪੁੱਜੋ ਨਾ ਕਿ ਸੋਸ਼ਲ ਮੀਡੀਆ ਤੇ ਫੋਟੋਆਂ ਪਾ ਕੇ ਭੋਲੇ ਸ਼ੰਕਰ ਨਾ ਆ ਜਾਂ ਗੁਰਦੁਆਰਿਆਂ 'ਚ ਉਹ ਕੁਛ ਨਹੀਂ ਫਾਇਦਾ ਹੋਣਾ ਜੇ ਤੁਸੀਂ ਭਗਵਾਨਾਂ ਨੂੰ ਅਸਲ 'ਚ ਪੂਜਣਾ ਚਾਹੁੰਦੇ ਇਹ ਬੇਦਬੀਆਂ ਰੋਕੋ ਹਰ ਭਗਵਾਨ ਦੀ ਇੱਥੇ ਫੋਟੋ ਲੱਗੀ ਬਾਬਾ ਦੀਪ ਸਿੰਘ ਜੀ ਦੀ ਗੱਲ ਕਰਨੀ ਹੈ ਦੱਸਾਂ ਗੁਰੂਆਂ ਦੀ ਗੱਲ ਕਰ ਲਈਏ ਚਾਹੇ ਉਧਰ ਅਸੀਂ ਯਸੂ ਜੀ ਦੀ ਗੱਲ ਕਰ ਲਈਏ ਪਰ ਇਹ ਹਰ ਧਰਮ ਦੀਆਂ ਇੱਥੇ ਫੋਟੋਆਂ ਲੱਗੀਆਂ ਨੇ ਪੀਰ ਬਗੰਮਰਿਆਂ ਦੀਆਂ ਫੋਟੋਆਂ ਲੱਗੀਆਂ ਨੇ ਗੁਰੂ ਪੀਰਾਂ ਦੀਆਂ ਫੋਟੋਆਂ ਲੱਗੀਆਂ ਪਰ ਆਖਰਕਾਰ ਇਹ ਲਾਉਣ ਵਾਲੇ ਵੀ ਅਸੀਂ ਲੋਕ ਆ ਤੇ ਸੋਸ਼ਲ ਬੋਲਣ ਵਾਲੇ ਵੀ ਅਸੀਂ ਲੋਕ ਆ ਕਿਉਂਕਿ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਜੇਕਰ ਗਰਾਊਂਡ ਲੈਵਲ ਤੇ ਕੋਈ ਉੱਠ ਕੇ ਆਵਾਜ਼ ਚੱਕ ਰਿਹਾ ਤੇ ਉਹਨੂੰ ਤੁਸੀਂ ਸੋਸ਼ਲ ਮੀਡੀਆ ਦੇ ਭੰਡਣ ਦੇ ਬਜਾਏ ਸਾਥ ਦਿਓ ਕਿ ਉਹ ਚੰਗਾ ਕੰਮ ਕਰ ਲੋ ਹਲੋ ਨਮਸਤੇ ਭਾਜੀ ਭਾਜੀ ਭਾਈ ਇਦਾਂ ਦੇਖੋ ਤੁਸੀਂ ਹੁਣ ਮੈਂ ਹੁਣੇ ਸੁਣਿਆ ਕਿ ਤੁਸੀਂ ਕਿਹਾ ਵਾ ਕਿ ਮੈਂ ਨਹੀਂ ਲਵਾਈਆਂ ਹਾਂਜੀ ਠੀਕ ਹੈ ਮੈਂ ਇਹ ਗੱਲ ਮੰਨਣ ਲਈ ਤਿਆਰ ਆ ਤੁਸੀਂ ਨਹੀਂ ਲਵਾਈਆਂ ਦੇਖੋ ਤੁਸੀਂ ਵੀ ਕਿਸੇ ਨਾ ਕਿਸੇ ਧਰਮ ਨੂੰ ਧਿਆਨ ਦੇ ਹੋਵੋਗੇ ਤੁਸੀਂ ਦੁਕਾਨ ਦਾ ਨਾਮ ਹੀ ਭੋਲੇ ਸ਼ੰਕਰ ਦੇ ਨਾਮ ਤੋਂ ਰੱਖਿਆ ਸ਼ਿਵ ਸ਼ਕਤੀ ਇੰਟਰਪ੍ਰਾਈਜ਼ਿੰਗ ਕੀ ਤੁਹਾਨੂੰ ਨਹੀਂ ਲੱਗਦਾ ਕਿ ਜੇ ਤੁਸੀਂ ਨਹੀਂ ਵੀ ਲਵਾਈਆਂ ਤੁਹਾਡੇ ਸਾਹਮਣੇ ਇੱਕ ਪਰਮਾਤਮਾ ਦੀ ਬੇਦਵੀ ਹੋ ਰਹੀ ਹੈ ਤੇ ਉਹਨੂੰ ਤੁਹਾਨੂੰ ਹੀ ਡੱਕ ਲੈਣਾ ਚਾਹੀਦਾ ਹੈਗਾ ਭਾਈ ਮੈਂ ਨਾ ਇੱਕ ਤੇ ਆਇਆ ਦਾ ਸਾਡੇ ਨਾਲ ਮਰਜ਼ੀ ਜੋ ਕਿਰਾਇਆ ਹੋ ਨਹੀਂ ਨਹੀਂ ਭਾਈ ਚਲੋ ਠੀਕ ਹੈ ਤੁਸੀਂ ਬਿਜ਼ੀ ਬਸ ਇਨਾ ਹਾਂ ਜਾਂ ਨਾ ਚ ਦੱਸੋ ਤੁਹਾਡਾ ਫਰਜ਼ ਬੰਦਾ ਹੈਗਾ ਕਿ ਨਹੀਂ ਬੰਦਾ ਸੀ ਭਾਈ ਜੀ ਜਿਹੜੇ ਓਨਰ ਹੈਗੇ ਨਾ ਤੁਸੀਂ ਉਹਨਾਂ ਨਾਲ ਗੱਲ ਕਰੋ ਮੈਂ ਤਾਂ ਇੱਕ ਕਿਰਾਏਦਾਰ ਹਾਂ ਮਤਲਬ ਕਿ ਭਾਈ ਫਿਰ ਮੈਂ ਇੱਕ ਗੱਲ ਕਹਾਂ ਵੇਖੋ ਗੁੱਸਾ ਨਾ ਕਰਿਓ ਰੱਬ ਬੀਲੋ ਮਣੋਤੇ ਆਇਆ ਜਾਂਦਾ ਫਾਰਮਲਿਟੀਆਂ ਚ ਨਹੀਂ ਧਿਆਇ ਜਾਂਦਾ ਸਾਡੇ ਸਾਹਮਣੇ ਪਰਮਾਤਮਾ ਦੀ ਬੇਦਵੀ ਹੁੰਦੀ ਹੋਵੇ ਤੇ ਅਸੀਂ ਨਾਮ ਭੋਲੇ ਨਾ ਦੇ ਨਾਮ ਤੇ ਆਪਣੀ ਦੁਕਾਨ ਦਾ ਰੱਖਿਆ ਤੇ ਬੇਦਵੀ ਸਾਡੇ ਸਾਹਮਣੇ ਹੋਉਂਦੀ ਹੈ ਚਿਕਨ ਖਾਦਾ ਜਾਂਦਾ ਉਹਨਾਂ ਦੇ ਅੱਗੇ ਫੋਟੋ ਦੇ ਸ਼ਰਾਬਾ ਪੀਤੀ ਜਾਂਦੀ ਆ ਅੱਬਾ ਕੁਝ ਕਹਿ ਨਹੀਂਦੇ ਆਪਾਂ ਫਾਰਮਲਿਟੀਆਂ ਨਾ ਕਰਿਆ ਗਰੀ ਰੱਬ ਨੂੰ ਤੇ ਘਟੋ ਘਟ ਬਖਸ਼ੀ ਆ ਫਾਰਮਲਿਟੀਆਂ ਲਈ